ਦਿਸੰਬਰ ਮਹੀਨੇ ਵਿੱਚ ਇਹ 5 ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ, ਕਿਉਂਕਿ ਸੂਰਜ ਦੇਵ ਇਹਨਾਂ ਰਾਸ਼ੀਆਂ ਉੱਪਰ ਬਹੁਤ ਮਿਹਰਬਾਨ ਹੋਣ ਵਾਲੇ ਹਨ, ਜਿਸ ਨਾਲ ਦਿਸੰਬਰ ਮਹੀਨੇ ਵਿੱਚ ਇਹਨਾਂ ਨੂੰ ਮਿਲ ਸਕਦਾ ਹੈ ਕਿਸਮਤ ਦਾ ਪੂਰਾ ਸਾਥ। ਤੇ ਇਹਨਾਂ 5 ਰਾਸ਼ੀਆਂ ਲਈ ਦਸੰਬਰ ਮਹੀਨਾ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਿਹਾ ਹੈ ਤੇ ਇਹਨਾਂ ਨੂੰ ਮਿਲ ਸਕਦੀਆਂ ਹਨ ਵੱਡੀ ਖੁਸ਼ਖਬਰੀ, ਕਿਉਂਕਿ ਦਸੰਬਰ ਮਹੀਨੇ ਵਿੱਚ ਗ੍ਰਹਿਾਂ ਦੀ ਚਾਲ ਬਦਲਣ ਨਾਲ ਸੂਰਜ ਦੇਵ ਇਹਨਾਂ ਰਾਸ਼ੀ ਵਾਲਿਆਂ ਤੇ ਆਪਣਾ ਪੂਰਾ ਆਸ਼ੀਰਵਾਦ ਬਰਸਾਉਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਕਰੋ ਤੁਹਾਡੀ ਰਾਸ਼ੀ ਕਿਹੜੀ ਹੈ। ਦੋਸਤੋ, ਸਾਲ 2024 ਦਾ ਆਖਰੀ ਮਹੀਨਾ ਖਤਮ ਹੋਣ ਜਾ ਰਿਹਾ ਹੈ, ਜਿਸ ਨਾਲ ਕੁਝ ਗ੍ਰਹਿਾਂ ਨੇ ਆਪਣੀ ਚਾਲ ਬਦਲ ਦਿੱਤੀ ਹੈ, ਜਿਸ ਕਰਕੇ ਕੁਝ ਰਾਸ਼ੀ ਦੀ ਕਿਸਮਤ ਜਾਗ ਜਾਣ ਵਾਲੀ ਹੈ ਤੇ ਕੁਝ ਰਾਸ਼ੀ ਦੀ ਕਿਸਮਤ ਸੌਣ ਵਾਲੀ ਹੈ। ਜਿਨ੍ਹਾਂ ਰਾਸ਼ੀ ਦੀ ਕਿਸਮਤ ਜਾਗਣ ਵਾਲੀ ਹੈ, ਉਹਨਾਂ ਲਈ ਦਸੰਬਰ ਮਹੀਨਾ ਬਹੁਤ ਲਾਭ ਵਾਲਾ ਹੈ। ਕੀ ਤੁਹਾਡੀ ਕਿਸਮਤ ਵੀ ਜਾਗਣ ਵਾਲੀ ਹੈ? ਜਾਣਨ ਲਈ ਵੀਡੀਓ ਤੇ ਅੱਗੇ ਕੱਢੇ ਬਿਨਾਂ ਪੂਰਾ ਦੇਖੋ। ਦਸੰਬਰ ਦੇ ਮਹੀਨੇ ਮੇਸ਼ ਰਾਸ਼ੀ ਵਾਲਿਆਂ ਲਈ ਬਹੁਤ ਖਾਸ ਹੋਣ ਵਾਲਾ ਹੈ। ਮਹੀਨੇ ਦੇ ਸ਼ੁਰੂ ਤੋਂ ਹੀ ਤੁਹਾਡੇ ਰੁਕੇ ਕੰਮ ਬਣਨੇ ਸ਼ੁਰੂ ਹੋ ਜਾਣਗੇ ਤੇ ਤੁਹਾਨੂੰ ਅਚਾਨਕ ਧਨ ਦੌਲਤ ਵਿੱਚ ਵਾਧਾ ਹੁੰਦਾ ਨਜ਼ਰ ਆਏਗਾ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਜੇਕਰ ਮੇਸ਼ ਰਾਸ਼ੀ ਵਾਲੇ ਕਾਫੀ ਸਮੇਂ ਤੋਂ ਨੌਕਰੀ ਦੀ ਤਲਾਸ਼ ਕਰ ਰਹੇ ਸੀ ਤਾਂ ਦਸੰਬਰ ਮਹੀਨੇ ਵਿੱਚ ਇਹਨਾਂ ਦੀ ਤਲਾਸ਼ ਖਤਮ ਹੋ ਜਾਣ ਵਾਲੀ ਹੈ, ਕਿਉਂਕਿ ਇਸ ਮਹੀਨੇ ਇਹਨਾਂ ਨੂੰ ਨਵੀਂ ਨੌਕਰੀ ਮਿਲ ਸਕਦੀ ਹੈ। ਜੇਕਰ ਤੁਹਾਡਾ ਆਪਣਾ ਕਾਰੋਬਾਰ ਹੈ ਤਾਂ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੋਵੇਗਾ। ਤੁਹਾਨੂੰ ਕਿਸੇ ਤੀਰਥ ਸਥਾਨ ਤੇ ਜਾਣ ਦਾ ਮੌਕਾ ਵੀ ਮਿਲ ਸਕਦਾ ਹੈ। ਮੇਸ਼ ਰਾਸ਼ੀ ਵਾਲਿਆਂ ਨੂੰ ਜ਼ਮੀਨ ਜਾਇਦਾਦ ਖਰੀਦਣ ਜਾਂ ਵੇਚਣ ਨਾਲ ਦਸੰਬਰ ਮਹੀਨੇ ਵਿੱਚ ਬਹੁਤ ਵਾਧਾ ਹੋਵੇਗਾ। ਦਸੰਬਰ ਦਾ ਮਹੀਨਾ ਸਿੰਘ ਰਾਸ਼ੀ ਵਾਲਿਆਂ ਲਈ ਤਰੱਕੀ ਲੈ ਕੇ ਆਉਣ ਵਾਲਾ ਹੈ। ਸਿੰਘ ਰਾਸ਼ੀ ਦੇ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ ਤੇ ਘਰ ਪਰਿਵਾਰ ਵਿੱਚ ਇਹਨਾਂ ਦੇ ਮਾਨ ਸਨਮਾਨ ਵਿੱਚ ਵਾਧਾ ਹੋਵੇਗਾ। ਜੇਕਰ ਤੁਸੀਂ ਆਪਣਾ ਕਾਰੋਬਾਰ ਕਰਦੇ ਹੋ ਤਾਂ ਤੁਹਾਨੂੰ ਵਿਦੇਸ਼ ਤੋਂ ਕੰਮ ਆਵੇਗਾ, ਜਿਸ ਨਾਲ ਤੁਹਾਡੀ ਆਮਦਨੀ ਵਿੱਚ ਵਾਧਾ ਹੋਵੇਗਾ। ਇਸ ਤੋਂ ਇਲਾਵਾ ਸਿੰਘ ਰਾਸ਼ੀ ਵਾਲਿਆਂ ਦੇ ਪਰਿਵਾਰ ਵਿੱਚ ਕੁਝ ਨਵੇਂ ਲੋਕ ਜੁੜ ਸਕਦੇ ਹਨ। ਨੰਬਰ 3, ਕੰਨਿਆ ਰਾਸ਼ੀ ਵਾਲਿਆਂ ਨੂੰ december 2024 ਵਿੱਚ ਖੁਸ਼ਖਬਰੀ ਮਿਲ ਸਕਦੀ ਹੈ ਤੇ ਤੁਸੀਂ ਜਿਸ ਕੰਮ ਵਿੱਚ ਬਹੁਤ ਸਮੇਂ ਤੋਂ ਮਿਹਨਤ ਕਰ ਰਹੇ ਸੀ, ਤੁਹਾਡਾ ਉਹ ਕੰਮ ਪੂਰਾ ਹੋ ਜਾਵੇਗਾ ਤੇ ਤੁਹਾਨੂੰ ਜਿੱਤ ਪ੍ਰਾਪਤ ਹੋਵੇਗੀ। ਕੰਨਿਆ ਰਾਸ਼ੀ ਵਾਲੇ ਦਸੰਬਰ ਮਹੀਨੇ ਵਿੱਚ ਜੋ ਵੀ ਕੰਮ ਕਰਨਗੇ, ਸਭ ਪੂਰੇ ਹੁੰਦੇ ਜਾਣਗੇ। ਜੇਕਰ ਕੰਨਿਆ ਰਾਸ਼ੀ ਵਾਲਿਆਂ ਤੇ ਕੋਈ ਕੋਰਟ ਦਾ ਮੁਕੱਦਮਾ ਚੱਲ ਰਿਹਾ ਸੀ ਤਾਂ ਦਸੰਬਰ ਮਹੀਨੇ ਵਿੱਚ ਉਹ ਤੁਹਾਡੇ ਹੱਕ ਵਿੱਚ ਹੋਵੇਗਾ। ਤਰੱਕੀ ਦੇ ਪੂਰੇ ਯੋਗ ਕੰਨਿਆ ਰਾਸ਼ੀ ਵਾਲਿਆਂ ਦੇ ਬਣ ਰਹੇ ਹਨ। ਇਸ ਤੋਂ ਇਲਾਵਾ ਤੁਸੀਂ ਆਪਣੇ ਕਿਸੇ ਪੁਰਾਣੇ ਦੋਸਤ ਮਿੱਤਰ ਨੂੰ ਵੀ ਮਿਲ ਸਕਦੇ ਹੋ। ਦਸੰਬਰ ਦੇ ਮਹੀਨੇ ਇਸ ਰਾਸ਼ੀ ਵਾਲਿਆਂ ਲਈ ਬਹੁਤ ਕਰਮਾਂ ਵਾਲਾ ਹੋਵੇਗਾ, ਪਰ ਕੁਝ ਮੁਸੀਬਤਾਂ ਦੇ ਬਾਅਦ ਇਹਨਾਂ ਨੂੰ ਹਰ ਕੰਮ ਵਿੱਚ ਆਪਣੇ ਦਿਮਾਗ ਤੇ ਮਿਹਨਤ ਨਾਲ ਸਫਲਤਾ ਮਿਲੇਗੀ। ਜੋ ਵੀ ਕੰਮ ਇਹਨਾਂ ਦੇ ਰੁਕੇ ਹੋਏ ਸੀ, ਉਹ ਦਸੰਬਰ ਮਹੀਨੇ ਵਿੱਚ ਪੂਰੇ ਹੁੰਦੇ ਜਾਣਗੇ। ਧਨ ਵਿੱਚ ਵਾਧਾ ਹੋਵੇਗਾ। ਤੁਲਾ ਰਾਸ਼ੀ ਵਾਲਿਆਂ ਨੂੰ ਕੋਈ ਰੱਬ ਦਾ ਬੰਦਾ ਮਿਲ ਸਕਦਾ ਹੈ, ਜੋ ਇਹਨਾਂ ਨੂੰ ਅੱਗੇ ਬਹੁਤ ਫਾਇਦਾ ਕਰਾਏਗਾ ਤੇ ਤੁਲਾ ਰਾਸ਼ੀ ਦੇ ਨਵੇਂ ਦੋਸਤ ਵੀ ਬਣ ਸਕਦੇ ਹਨ। ਮਨ ਚਾਹੀ ਸਫਲਤਾ meen rashi ਵਾਲਿਆਂ ਨੂੰ ਦਸੰਬਰ ਮਹੀਨੇ ਵਿੱਚ ਮਿਲ ਸਕਦੀ ਹੈ। ਜੇਕਰ ਤੁਸੀਂ ਕਾਫੀ ਸਮੇਂ ਤੋਂ ਨੌਕਰੀ ਬਦਲਣ ਬਾਰੇ ਸੋਚ ਰਹੇ ਸੀ ਤਾਂ ਦਸੰਬਰ ਮਹੀਨੇ ਵਿੱਚ ਤੁਹਾਨੂੰ ਨੌਕਰੀ ਬਦਲਣ ਦੇ ਨਵੇਂ ਮੌਕੇ ਮਿਲਣਗੇ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ, ਜਿਸ ਨਾਲ ਤੁਹਾਨੂੰ ਧਨ ਦੀ ਕਮੀ ਨਹੀਂ ਮਹਿਸੂਸ ਹੋਵੇਗੀ ਤੇ ਘਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਤੁਹਾਨੂੰ ਤੁਹਾਡੇ ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਦੋਸਤੋ, ਇਹ ਪੰਜ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਦਸੰਬਰ ਮਹੀਨੇ ਵਿੱਚ ਪੂਰੀ ਤਰ੍ਹਾਂ ਬਦਲ ਜਾਣ ਵਾਲੀ ਹੈ। ਦੋਸਤੋ, ਜੇਕਰ ਤੁਸੀਂ ਵੀ ਇੱਦਾਂ ਦੀ ਵੀਡੀਓ ਹਰ ਰੋਜ਼ ਪਾਉਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।